ਭਾਜੀ, ਇਸ ਵਾਰ ਬਹੁਤ ਵੱਡੀ ਸੇਲ ਲਗਾਉਣ ਜਾ ਰਹੇ ਹੋ, ਕੀ ਫਾਇਦੇ ਕਰੋਗੇ ਇਸ ਵਾਰ?
ਬਿਲਕੁਲ ਬਿਲਕੁਲ। ਦੇਖੋ ਜੀ, ਫਾਇਦਾ ਇੱਦਾਂ ਹੋਣਾ ਜੀ, ਹੁਣ ਸਾਨੂੰ ਐਡਵਾਂਸ ਚੱਲਣਾ ਪੈਂਦਾ ਜੀ। ਬਿਲਕੁਲ ਅਸੀਂ ਹੁਣ ਅੱਗੋਂ ਸਰਦੀਆਂ ਦਾ ਸਟਾਕ ਭਰਨਾ ਵਾ, ਇਸ ਲਈ ਗਰਮੀਆਂ ਦੇ ਸੂਟਾਂ ਦੀ ਲਾਤੀ ਭਰਪੂਰ ਸੇਲ। ਆਹ ਦੇਖੋ ਜੀ, ਪਿਓਰ ਡੈਲਟਾ ਜਿਹੜਾ ਲੋਕੀ 500 ਦਾ ਇੱਕ ਵੇਚਦੇ ਆ, ਇਹ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਗਿਣ ਕੇ 1, 2, 3 ਤੇ 4 ਸੂਟ ਮਿਲਣਗੇ 480 ਰੁਪਏ ਦੇ। ਬਿਲਕੁਲ
ਭਾਜੀ, ਕੀ ਗੱਲ ਕਰਦੇ, 480 ਦੇ 4 ਸੂਟ।
ਇਹਨੂੰ ਹੀ ਤਾਂ ਸੇਲ ਕਹਿੰਦੇ ਜੀ, ਧਮਾਕਾ ਸੇਲ ਲੱਗ ਗਈ ਸਿੰਮੀ ਟੈਕਸਟਾਈਲ ਤੇ। ਆ ਦੇਖ ਲਓ, ਕਲਰ ਡਿਜ਼ਾਈਨ ਜਿੰਨੇ ਕਹੋਗੇ ਦੇ ਦਾਂਗੇ, ਤੁਸੀਂ ਗਿਣਦੇ ਥੱਕ ਜਾਓਗੇ। ਬਿਲਕੁਲ ਸਹੀ ਸੁਣ ਰਹੇ ਹੋ, ਜਿਹੜਾ ਮਰਜ਼ੀ ਆ ਕੇ ਲੈ ਜਾਵੇ ਸਿੰਮੀ ਟੈਕਸਟਾਈਲ ਤੇ। ਡਿਜ਼ਾਈਨਿੰਗ ਚੈੱਕ ਕਰੋ, 480 ਦੇ 4, 480 ਦੇ 4 ਤੇ 480 ਦੇ 4। ਡਿਜ਼ਾਈਨਿੰਗ ਦੇਖ ਲਓ ਵੀਵਰਸ, ਮੈਂ ਨਹੀਂ ਬੋਲਾਂਗਾ, ਸਾਡੀ ਕੁਆਲਿਟੀ ਤੇ ਸਾਡਾ ਕੱਪੜਾ ਬੋਲੂਗਾ। ਦੇਖੋ
ਤੇ ਭਾਜੀ, ਜਿਹੜੇ ਵੀਡੀਓ ਸ਼ੇਅਰ ਕਰਨਗੇ ਉਹਨਾਂ ਦਾ ਕੀ ਫਾਇਦੇ?
ਉਹ ਵੀ ਯੈਲੋ ਸੂਟ ਫੜ ਨੀਚੇ ਲੱਗ।
ਸੋ ਬਿਲਕੁਲ ਜੀ।
ਆਹ ਦੇਖੋ ਜੀ, ਇਹ ਪਿਓਰ ਕਾਟਨ ਦਾ ਸੂਟ ਆਂਦਾ ਜੀ, ਇਹ ਬਾਜ਼ਾਰ 'ਚ ਵਿਕਦਾ 695 ਰੁਪਏ ਦਾ ਸੂਟ ਹੈ ਜੀ। ਆ ਦੇਖੋ ਜੀ, ਇਹ 695 ਰੁਪਏ ਦਾ ਸੂਟ ਹੈ।
ਜੀ
ਕੁਆਲਿਟੀ ਚੈੱਕ ਕਰੋ ਜੀ, ਗਲੇ ਦੇ ਵਰਕ ਕੀਤਾ ਹੋਊਗਾ ਸਾਫ ਸੁਥਰਾ, ਬਾਟਮ ਤੇ ਨਾਲ ਪ੍ਰਿੰਟ ਆਏਗਾ, ਦੁਪੱਟਾ ਆਏਗਾ ਮਲ ਕਾਟਨ ਦਾ। ਇਹ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ, ਚਲੋ ਛੱਡੋ ਕਿੰਨੇ ਦਾ ਮਿਲਣਾ, ਇਹ ਮੇਰੇ ਭੈਣ ਭਰਾਵਾਂ ਨੂੰ ਇਹ 4 ਸੂਟ ਘਰ ਗਿਫਟ ਪਹੁੰਚਣਗੇ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਸਾਡੀ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਏਗਾ, ਵਧੀਆ ਕਮੈਂਟ ਲਾਈਕ ਕਰੇਗਾ, ਇਹ ਉਹ ਭੈਣਾਂ ਦੇ ਘਰ 4 ਸੂਟ ਪਹੁੰਚਣਗੇ। ਤੁਸੀਂ ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ। ਆਹ ਦੇਖੋ ਜੀ, ਅਗਲੀ ਆਈਟਮ ਦੇਖੋ। ਦੇਖੋ ਜੀ, ਪਿਓਰ ਕਾਟਨ ਦੇ ਸੂਟ ਨਾਲ ਗਲੇ ਦੇ ਸੀਕੁਐਂਸ ਦਾ ਕੰਮ ਆਏਗਾ, ਪਿਓਰ ਕਾਟਨ ਦੀ ਬਾਟਮ ਨਾਲ ਮਲ ਕਾਟਨ ਦੇ ਦੁਪੱਟੇ ਆਣਗੇ। ਇਹ ਬਾਜ਼ਾਰ 'ਚ ਵਿਕਦਾ 500 ਤੋਂ ਲੈ ਕੇ 550 ਰੁਪਏ ਦਾ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ 1000 ਦੇ 4 ਸੂਟ, ਮਤਲਬ ਪਿਓਰ ਬਿਲਕੁਲ 250 ਰੁਪਏ ਦਾ ਸੂਟ ਚੁੰਨੀ ਨਾਲ।
ਭਾਜੀ, 1000 ਰੁਪਏ ਦੇ ਵਿੱਚ 4, ਯਾਨੀ 250 ਰੁਪਏ ਦਾ ਸੂਟ।
ਇਹਨੂੰ ਹੀ ਤਾਂ ਸੇਲਾਂ ਕਹਿੰਦੇ ਆ ਵੀਰ ਜੀ, ਇਹਨੂੰ ਹੀ ਸੇਲ ਕਹਿੰਦੇ ਆ।
ਤੇ ਭਾਜੀ, ਇਹਦੇ 'ਚ ਡਿਜ਼ਾਈਨਿੰਗ ਕਿੰਨੀ ਕੁ ਮਿਲੂਗੀ ਫਿਰ?
ਡਿਜ਼ਾਈਨਿੰਗ ਸਾਡੇ ਕੋਲ 25 ਡਿਜ਼ਾਈਨ ਅਵੇਲੇਬਲ ਹੁੰਦੇ ਆ, ਮਗਰ ਵੀਡੀਓ 'ਚ ਵੀਵਰਸ ਨੂੰ ਹੋਰ ਵੀ ਬਹੁਤ ਕੁਝ ਦਿਖਾਣਾ, 2-3 ਡਿਜ਼ਾਈਨ ਸਿਲੈਕਟਡ ਜਿਹਾ ਦਿਖਾਵਾਂਗੇ। ਇਹ ਲਓ ਜੀ, ਮਲ ਕਾਟਨ ਦੇ ਦੁਪੱਟੇ ਸਿਰਫ ਤੇ ਸਿਰਫ 250 ਰੁਪਏ ਦਾ ਸੂਟ ਆਏਗਾ, ਪਿਓਰ ਕਾਟਨ ਦੀ ਚੁੰਨੀ ਨਾਲ ਆਏਗੀ। ਕਲਰ ਦੇਖੋ ਕਿੱਡੇ ਪਿਆਰੇ ਪਿਆਰੇ ਜੀ, ਸਭ ਇਹੀ ਰੇਟਾਂ ਵਿੱਚ।
ਸੋ ਦੇਖੋ ਜੀ, ਕਮਾਲ ਦੇ ਆਰਟੀਕਲ ਜਿਹੜੇ ਤੁਹਾਨੂੰ ਤੁਹਾਡੇ ਸ਼ਹਿਰਾਂ ਦੇ ਵਿੱਚੋਂ ਕੋਈ 550 ਦਾ, ਕੋਈ 600 ਦਾ ਮਿਲਣਾ, ਪਰ ਇੱਥੇ ਜਿਹੜੀ ਸੇਲ ਲੱਗੀ ਆ ਉਹਦੇ ਵਿੱਚ ਭਾਜੀ ਕਹਿੰਦੇ ਆ 250 250 ਰੁਪਏ ਦੇ ਵਿੱਚ। ਆ ਭਾਜੀ ਆਰਟੀਕਲ ਦਿਖਾ ਦਿਓ ਕਿ ਕਮਾਲ ਦੇ ਆਰਟੀਕਲ ਆ। ਇਧਰ ਨਜ਼ਾਰੇਦਾਰ ਆਰਟੀਕਲ ਦਿਖਾ ਦਿਓ ਤੇ 250 250 250 ਲੈ ਜਾਓ ਜੀ।
ਆ ਲਓ ਪਾਕਿਸਤਾਨੀ ਸੂਟ ਲਓ ਜੀ, 550 ਦਾ ਸੂਟ ਵਿਕਦਾ, 650 ਦਾ ਸੂਟ ਵਿਕਦਾ। ਦੁਪੱਟੇ ਆਣਗੇ ਮਲ ਕਾਟਨ ਦੇ, ਬਿਲਕੁਲ ਖੁੱਲੇ ਡੁੱਲੇ। ਇਹ ਸਿੰਮੀ ਟੈਕਸਟਾਈਲ ਤੇ ਮਿਲਣਾ ਸਿਰਫ 250 ਰੁਪਏ ਦਾ ਸੂਟ ਜੀ।
ਭਾਜੀ, ਪਾਕਿਸਤਾਨੀ ਸੂਟ 250, ਕੀ ਗੱਲ ਕਰੀ ਜਾਂਦੇ ਜੀ?
ਮੈਂ ਕਿਹਾ ਹਲਾ ਦੇਣੇ ਲੋਕੀ, ਲੁੱਟ ਜਿਹੜੀ ਲੁੱਟਾਂ ਕਰਨ ਲੱਗੇ ਆਪਾਂ ਸਾਰੀਆਂ ਬੰਦ ਕਰਾ ਦੇਣੀਆਂ। ਆਪਾਂ 250-250 ਰੁਪਏ ਦੇ ਸੂਟ ਦੇਣੇ ਪਾਕਿਸਤਾਨੀ ਵੀ ਤੁਹਾਨੂੰ।
ਸੋ ਲਓ ਜੀ, ਭਾਜੀ ਤੇ ਇੱਕ ਤੋਂ ਬਾਅਦ ਇੱਕ ਵੱਡੇ ਧਮਾਕੇ ਕਰ ਰਹੇ ਆ। ਭਾਜੀ, ਆ ਵੀ ਆਰਟੀਕਲ ਦਿਖਾ ਦਿਓ ਕਿ ਭਾਜੀ ਕਹਿੰਦੇ ਆ 250 250 250। ਪਾਕਿਸਤਾਨੀ ਸੂਟ ਜਿਹੜਾ ਮਾਰਕੀਟ 'ਚ ਕੋਈ 700 ਦਾ ਦਿੰਦਾ, ਕੋਈ 800 ਦਾ, ਉਹ ਵੀ ਤੁਹਾਨੂੰ ਸੇਲ ਮੇਲੇ ਦੇ ਵਿੱਚ ਇਹ ਤੁਹਾਨੂੰ ਦੇਣ ਜਾ ਰਹੇ ਆ 250 250 ਦੇ ਵਿੱਚ ਜੀ।
ਜੀ ਡਿਜ਼ਾਈਨ ਕਿੰਨਾ ਸੋਹਣਾ ਹੈ, ਥੋੜੀ ਹੁਣ ਡਿਜ਼ਾਈਨ ਸੋਹਣਾ ਦਿੰਦਾ ਕਹੀਏ 695, 450, ਬੈਕ ਵੀ ਏਦਾਂ ਹੀ ਪ੍ਰਿੰਟ ਨਾਲ ਭਰੀ ਹੈ।
ਭਾਜੀ ਕੀ ਗੱਲ ਕਰਨ ਦੇ, ਗਲੇ ਤੇ ਸਾਰਾ ਹੈਂਡ ਵਰਕ ਹੈ ਇਹਦੇ।
ਬਿਲਕੁਲ ਬਿਲਕੁਲ, ਹੈਂਡ ਵਾਲਾ ਕੰਮ ਨਾਲ ਆਪਣਾ ਬਾਟਮ ਵੀ ਪਿਓਰ ਕਾਟਨ ਦੀ, ਦੁਪੱਟੇ ਮਲਮਲ ਕਾਟਨ ਦੇ, 450 ਰੁਪਏ ਦੇ ਸਿਰਫ ਸਿੰਮੀ ਟੈਕਸਟਾਈਲ ਤੇ ਮਿਲਣਗੇ, ਕਿਤੇ ਹੋਰ ਨਹੀਂ ਮਿਲਣੇ ਤੁਹਾਨੂੰ।
ਸੋ ਬਿਲਕੁਲ ਭਾਜੀ, ਇੱਕ ਇੱਕ ਆਰਟੀਕਲ ਜਿਹੜਾ ਨਾ ਪੂਰਾ ਫੋਕਸ ਮਾਰ ਕੇ ਦਿਖਾਓ ਕਿ ਵਾਕਈ ਜਿਹੜੇ ਵਿਊਅਰ ਵੇਖ ਰਹੇ ਆ ਉਹਨਾਂ ਨੂੰ ਨਜ਼ਾਰਾ ਆਉਣਾ ਚਾਹੀਦਾ ਵਾ, ਵਾਕਈ ਪਤਾ ਲੱਗੇ ਕਿ ਜੇਕਰ ਗੱਲਾਂ ਕਰ ਰਹੇ ਆ, ਗੱਲਾਂ ਦੇ ਵਿੱਚ ਦਮ ਆ, ਵੈਰਾਈਟੀਆਂ ਦਿਖਾ ਰਹੇ ਆ ਤੇ ਵੈਰਾਈਟੀਆਂ ਦੇ ਵਿੱਚ ਵੀ ਦਮ ਆ।
ਭਾਵੇਂ ਸਕਰੀਨਸ਼ਾਟ ਲੈ ਕੇ ਆ ਜਾਓ ਸਾਡੇ ਕੋਲ, ਜੋ ਰੇਟ ਪਾਇਆ ਉਹੀ ਰੇਟ ਕੱਪੜਾ ਮਿਲੇਗਾ। ਪਿਓਰ ਕੈਮਰਿਕ ਦੇ ਸੂਟ, ਪ੍ਰਿੰਟ ਸਲਵਾਰਾਂ, ਚੁੰਨੀਆਂ ਮਲ ਕਾਟਨ ਦੀਆਂ, ਕੋਈ 800 ਨਹੀਂ, ਕੋਈ 900 ਨਹੀਂ, ਕੋਈ 700 ਨਹੀਂ। ਸਿੰਮੀ ਟੈਕਸਟਾਈਲ ਦਾ ਮਿਲਣਾ ਤੁਹਾਨੂੰ 450 ਰੁਪਏ ਸੂਟ, ਪਿਓਰ ਕਾਟਨ।
ਇਹ ਭਾਜੀ ਬ੍ਰਾਂਡਾਂ ਦੇ ਸਟicker ਲੱਗੇ ਹੋਏ ਆ, ਬ੍ਰਾਂਡਡ ਘਰਾਂ ਦੇ ਮਾਲ ਆ, ਇਹ ਵੀ 450।
ਕੱਪੜਾ ਬਹੁਤ ਸਸਤਾ ਆਂਦਾ ਜੀ ਪਿੱਛੋਂ, ਅਸੀਂ ਵੀ ਸਸਤਾ ਹੀ ਵੇਚੀਦਾ, ਅਸੀਂ ਲੋਕਾਂ ਵਾਂਗ ਲੁੱਟ ਖੋਹ ਨਹੀਂ ਰੱਖੀ ਹੋਈ। ਸਸਤਾ ਲਿਆਓ, ਸਸਤਾ ਵੇਚੋ। 450 ਰੁਪਏ ਦਾ ਸੂਟ ਸਿੰਮੀ ਟੈਕਸਟਾਈਲ ਤੇ।
ਸੋ
ਆ ਲਓ ਜੀ, ਆਲ ਓਵਰ ਸੂਟ ਕਾਟਨ ਦਾ, 5-5 ਮੀਟਰ ਦੇ ਨਾਲ ਦੁਪੱਟੇ ਆਣਗੇ ਕਾਟਨ ਦੇ। ਇਹ ਬਾਜ਼ਾਰ 'ਚ ਵਿਕਦਾ 450 ਦਾ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ 210 ਰੁਪਏ ਦਾ ਸੂਟ ਜੀ ਸਿਰਫ।
ਇਹ ਭਾਜੀ ਕਰੀ ਕੀ ਜਾਂਦੇ, ਬਚਾ ਰਹੇ ਹੋ ਕਿ ਲੁਟਾ ਰਹੇ ਹੋ?
ਉਹ ਬਸ ਲਟਾ ਰਹੇ ਆ, ਬਚਾ ਰਹੇ ਆ, ਜੋ ਮਰਜ਼ੀ ਸਮਝੋ, ਬਸ ਲੋਕਾਂ ਦਾ ਫਾਇਦਾ ਕਰਾ ਰਹੇ ਆ। ਇਹਨੂੰ ਹੀ ਤਾਂ ਬਾਰ-ਬਾਰ ਕਹਿ ਰਹੇ ਆ, ਸੇਲ ਕਹਿੰਦੇ ਆ। ਆਲ ਓਵਰ ਸੂਟ, ਦੁਪੱਟੇ ਮਲ ਕਾਟਨ ਦੇ, 450 ਦੇ ਸੂਟ ਸਿੰਮੀ ਟੈਕਸਟਾਈਲ ਤੇ 210 ਰੁਪਏ ਦਾ ਸੂਟ ਕਾਟਨ ਦੀ ਚੁੰਨੀ ਦੇ ਨਾਲ।
ਸੋ ਬਿਲਕੁਲ ਜੀ ਭਾਜੀ ਆਰਟੀਕਲ ਦਿਖਾ ਦਿਓ ਕਿ ਕਮਾਲ ਦੇ ਆਰਟੀਕਲ ਆ, ਆਓ ਲਿਜਾਓ, ਪਾਓ, ਹੰਡਾਓ, ਕਿਉਂਕਿ ਵੈਰਾਈਟੀਆਂ ਬਹੁਤ ਕਮਾਲ ਦੀਆਂ ਵਾ, ਕੱਪੜਾ ਜਾਨਦਾਰ ਆ ਤੇ ਸ਼ਾਨਦਾਰ ਆ।
ਆਹ ਦੇਖੋ, ਹੁਣ ਪਿਓਰ ਕਾਟਨ ਦੇ ਸੂਟ ਆਣਗੇ, ਬੈਕ ਵੀ ਏਦਾਂ ਹੀ ਪ੍ਰਿੰਟ ਨਾਲ ਭਰੀ ਹੋਈ ਹੈ, ਗਲੇ ਦੇ ਕਢਾਈ ਦਾ ਵਰਕ ਆਏਗਾ, ਕਾਟਨ ਦੀ ਬਾਟਮ ਆਏਗੀ। 300-300 ਰੁਪਏ ਦੇ ਸੂਟ ਹੈ ਜਿਹੜੇ ਬਾਜ਼ਾਰਾਂ 'ਚ 550-500 ਦੇ ਵਿਕਦੇ ਆ ਜੀ, 300-300 ਰੁਪਏ ਦਾ ਸੂਟ ਹੈ।
ਸੋ ਬਿਲਕੁਲ ਭਾਜੀ ਆ ਵੀ ਆਰਟੀਕਲ ਦਿਖਾ ਦਿਓ ਕਿ ਕੱਪੜੇ ਦਾ ਫੈਬਰਿਕ ਜਿਹੜਾ ਨਾ ਬਹੁਤ ਹੀ ਸ਼ਾਨਦਾਰ ਆ। ਇੱਧਰ ਭਾਜੀ ਵਰਕ ਦਿਖਾ ਦਿਓ ਕਮਾਲ ਦਾ ਕੀਤਾ ਹੋਇਆ ਵਾ, ਦੁਪੱਟੇ ਦਿਖਾ ਦਿਓ ਤੇ ਰੇਟ ਤੁਹਾਨੂੰ ਕਮਾਲ ਦਾ 300 ਰੁਪਏ ਦੇ ਵਿੱਚ।
ਆਹ ਦੇਖੋ, ਡਿਜ਼ਾਈਨਿੰਗ ਚੈੱਕ ਕਰੋ, ਡਿਜ਼ਾਈਨਿੰਗ ਦੇਖੋ, ਕੋਈ 600 ਨਹੀਂ, ਕੋਈ 650 ਨਹੀਂ, ਸਿਰਫ ਤੇ ਸਿਰਫ 300 ਰੁਪਏ ਦਾ ਸੂਟ, 300 ਰੁਪਏ ਦਾ ਪਿਓਰ ਕਾਟਨ ਦੇ ਦੁਪੱਟੇ ਨਾਲ।
ਭਾਜੀ ਆ ਵੀ 300 ਰੁਪਏ ਦੇ ਵਿੱਚ।
ਜਾਂ ਬਾਰ-ਬਾਰ ਕਹਿ ਰਿਹਾ ਵਾਂ, ਜਿਹੜੇ ਮੇਰੇ ਭਾਈ ਭੈਣ ਘਰ ਬੈਠੇ ਕੰਮ ਕਰ ਰਹੇ ਆ ਜਾਂ ਨਵਾਂ ਕੰਮ ਕਰਨ ਦੀ ਸੋਚ ਰਹੇ ਆ, ਅੱਖਾਂ ਮੀਚ ਕੇ ਸਿੰਮੀ ਟੈਕਸਟਾਈਲ ਤੇ ਆਓ। ਤੁਸੀਂ ਇਹੋ ਭਾਵੇਂ 10,000 20,000 ਸਾਡੇ ਕੋਲ ਲੈ ਕੇ ਆਓ, ਤੁਹਾਨੂੰ ਇਹੋ ਜਿਹਾ ਵਧੀਆ ਕੰਮ ਸ਼ੁਰੂ ਕਰਾ ਕੇ ਦਿਖਾਂਗੇ। ਤੁਸੀਂ ਆਪ ਕਹੋ, ਤੁਸੀਂ ਹੁਣ ਆਪ ਦੇਖੋ, ਦਿਹਾੜੀ ਦੇ 3-4 ਸੂਟ ਵੀ ਵੇਚ ਲਓ, 100-150 ਬਚਦਾ ਹੋਵੇ, 700-800 ਰੋਜ਼ ਦਾ, ਔਰ 20 ਤੋਂ 25,000 ਰੁਪਏ ਮਹੀਨਾ ਤੁਹਾਨੂੰ ਬਚਣਾ ਸ਼ੁਰੂ ਹੋ ਜਾਏਗਾ। ਤੁਹਾਨੂੰ ਕਿਸੇ ਨੇ ਆਂਢ ਗੁਆਂਢ ਸਲਾਹ ਨਹੀਂ ਦੇਣੀ, ਇਹ ਤੁਹਾਨੂੰ ਆਪ ਪਹਿਲਾ ਸਟੈਪ ਚੱਕਣਾ ਪੈਣਾ। ਤੁਸੀਂ ਸਟੈਪ ਚੱਕੋ, ਅੱਗੋਂ ਤੁਹਾਡੇ ਕੋਲ ਮਾਲਕ ਨੇ ਤੁਹਾਡੇ ਵਾਸਤੇ ਪਤਾ ਨਹੀਂ ਕੀ ਕੁਝ ਸੋਚ ਕੇ ਰੱਖਿਆ ਹੋਇਆ ਹੈ। ਤੁਸੀਂ ਬਸ ਕੰਮ ਸ਼ੁਰੂ ਕਰਨ ਵਾਲੇ ਬਣੋ, ਅੱਗੋਂ ਰੱਬ ਆਪੇ ਸਾਥ ਦਿੰਦਾ। ਆਹ ਦੇਖੋ ਜੀ, ਆਲ ਪਿਓਰ ਕਾਟਨ ਦੇ ਦੁਪੱਟਿਆਂ ਨਾਲ 300-300 ਰੁਪਏ ਦੇ, 300-300 ਰੁਪਏ ਦੇ, 300 ਰੁਪਏ ਐਨਜੇ ਬ੍ਰਾਂਡ ਦੇ ਸੂਟ ਜੀ।
ਭਾਜੀ ਆ ਵੀ 300 ਰੁਪਏ ਦੇ ਵਿੱਚ। ਸੋ ਬਿਲਕੁਲ ਭਾਜੀ ਆਰਟੀਕਲ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਆਰਟੀਕਲ ਜਿਹੜੇ ਤੁਹਾਡੇ ਸ਼ਹਿਰਾਂ ਦੇ ਵਿੱਚ ਕੋਈ 600 ਕੋਈ 650 ਨਾਰਮਲੀ ਮਿਲਦਾ ਇੰਨੇ ਦਾ, ਪਰ ਭਾਜੀ ਕਹਿੰਦੇ ਆ ਵੀ 300 300 ਰੁਪਏ ਦੇ ਵਿੱਚ ਤੁਹਾਨੂੰ ਦੇਣੇ ਆ।
ਲਿਫਾਫੇ 'ਚ ਕੱਢ, ਲਿਫਾਫੇ 'ਚ ਕੱਢ।
ਇਹ ਫੋਕਸ ਮਾਰ ਕੇ ਆਰਟੀਕਲ ਦਿਖਾ ਦਿਓ ਕਿ ਨਜ਼ਾਰੇਦਾਰ ਆਰਟੀਕਲ ਆ, ਕੱਪੜਾ ਜਾਨਦਾਰ ਆ, ਸ਼ਾਨਦਾਰ ਆ, ਰੇਟ ਆ 300 ਰੁਪਏ ਜੀ।
ਆਹ ਦੇਖੋ ਜੀ, ਪਿਓਰ ਕਾਟਨ ਦੇ ਸੂਟ, ਬ੍ਰਾਂਡਡ ਆਈਟਮਾਂ, ਕੰਪਨੀਆਂ ਦੇ ਸੂਟ ਹੈ ਜੀ, ਪ੍ਰਿੰਟ ਸਲਵਾਰਾਂ, ਚੁੰਨੀਆਂ ਮਲਮਲ ਦੀਆਂ, ਸਿਰਫ ਤੇ ਸਿਰਫ 300 ਰੁਪਏ ਦਾ ਸੂਟ ਜੀ। 300 ਰੁਪਏ, 300 ਰੁਪਏ, 300 ਰੁਪਏ।
ਭਾਜੀ ਕੀ ਗੱਲ ਕਰਨ ਦੇ, ਲੋਕੀ 600 600 ਰੁਪਏ ਦਾ ਵੇਚਦੇ ਆ, ਤੁਸੀਂ ਇਹ ਵੀ 300 ਚ।
ਸੇਲਾਂ ਲਾਤੀਆਂ ਜੀ, ਸੇਲਾਂ, ਲੁੱਟ ਲਓ ਮੇਲੇ ਬਸ। ਆਹ ਦੇਖੋ ਜੀ, ਸਾਰਾ ਬ੍ਰਾਂਡਡ ਸੂਟ ਹੈ, 650 ਵਾਲਾ, 300-300 ਰੁਪਏ, ਸਾਰਾ ਗਲੇ ਦੇ ਵਰਕ ਕੀਤਾ ਹੈ ਨਾਲ।
ਸੋ ਬਿਲਕੁਲ ਜੀ, ਇੱਕ ਇੱਕ ਆਰਟੀਕਲ ਦਿਖਾ ਦਿਓ ਕਿ ਤੁਹਾਨੂੰ ਪੂਰਾ ਨਜ਼ਾਰਾ ਆਉਣ ਵਾਲਾ ਵਾ।
ਦੇਖੋ ਜੀ, ਬਾਏ ਬਾਏ ਲੋ
ਤੁਹਾਨੂੰ ਬਾਰ-ਬਾਰ ਕਹਿ ਰਹੇ ਆ ਕਿ ਤੁਸੀਂ ਛੇਤੀ ਛੇਤੀ ਆਓ ਤੇ ਆ ਵੈਰਾਈਟੀਆਂ ਲੈ ਜਾਓ, ਮੁੜ ਕੇ ਨਾ ਕਹੋ ਵੀ ਆਰਟੀਕਲ ਨਹੀਂ ਮਿਲਿਆ ਭਾਈ, ਕਿਉਂਕਿ ਇੱਥੇ ਮੇਲਾ ਲੱਗਾ ਹੀ ਰਹਿੰਦਾ ਵਾ ਤੇ ਭੈਣ ਭਰਾ ਆਉਂਦੇ ਆ, ਵੈਰਾਈਟੀਆਂ ਲੈ ਜਾਂਦੇ ਆ।
ਲਿਫਾਫੇ 'ਚ ਵੱਧ ਲਿਫਾਫੇ।
ਛੇਤੀ ਛੇਤੀ ਆਓ ਤੇ ਵੈਰਾਈਟੀਆਂ ਲੈ ਜਾਓ ਜੀ।
ਹੁਣ ਆਹ ਦੇਖੋ ਜੀ, ਆਲ ਓਵਰ ਸੂਟ ਆਏਗਾ ਪਿਓਰ ਕਾਟਨ ਦਾ, ਸਲਵਾਰ ਵੀ ਇੱਦਾਂ ਹੀ ਪ੍ਰਿੰਟਡ ਆਏਗੀ ਇਹਦੀ। ਆਹ ਦੇਖੋ ਜੀ, ਬਹੁਤ ਪਿਆਰਾ ਸੂਟ ਹੈ, ਵਧੀਆ ਲੈਸ ਦਾ ਵਰਕ ਕੀਤਾ ਹੋਊਗਾ, ਨਾਲ ਦੁਪੱਟਾ ਆਏਗਾ ਮੱਲ ਕਾਟਨ ਦਾ। 650 ਰੁਪਏ ਵਿਕਣ ਵਾਲਾ ਸੂਟ ਸਿੰਮੀ ਟੈਕਸਟਾਈਲ ਦੇ ਮਿਲਣਾ ਤੁਹਾਨੂੰ 350 ਰੁਪਏ ਦਾ ਜੀ।
ਸੋ ਦੇਖੋ ਜੀ, ਕਮਾਲ ਦੇ ਆਰਟੀਕਲ ਆ, ਇੱਕ ਇੱਕ ਆਰਟੀਕਲ ਜਿਹੜਾ ਨਾ ਵੇਖ ਕੇ ਮਨ ਖੁਸ਼ ਹੁੰਦਾ ਤੇ ਰੇਟ ਵੇਖ ਕੇ
ਇਹ ਜ਼ੂਮ ਕਰਕੇ ਦਿਖਾਓ, ਇਹ ਸਾਰੀ ਕਢਾਈ ਕੱਢੀ ਹੋਈ ਹੈ ਜੀ, ਵਧੀਆ ਲੈਸ ਲੱਗੀ ਹੋਈ ਹੈ ਨਾਲ। ਸਿਰਫ 350 ਰੁਪਏ ਦਾ ਸੂਟ ਕਾਟਨ ਦੇ ਮਲ ਦੁਪੱਟਿਆਂ ਦੇ ਨਾਲ।
ਭਾਜੀ, ਰੇਟ ਵੇਖ ਕੇ ਨਾ ਅਸੀਂ ਵੀ ਹੈਰਾਨ ਹੋ ਰਹੇ ਹਾਂ ਕਿ ਵੀਡੀਓ ਬਹੁਤ ਬਣਾਈ ਦੀ ਆ, ਪਰ ਰੇਟ ਇਹੋ ਜਿਹੇ ਰੇਟ ਕਦੀ ਕਿਸੇ ਨੇ ਪਾਏ ਨਹੀਂ ਭਾਜੀ।
ਮੈਂ ਕਿਹਾ ਅਸੀਂ ਲੋਕਾਂ ਦੇ ਫਾਇਦੇ ਕਰਾਣੇ, ਫਾਇਦੇ ਜਿਹੜਾ ਵੱਧ ਤੋਂ ਵੱਧ, ਤਾਂ ਹੀ ਕਹਿੰਦਾ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਨੂੰ ਲੋੜ ਹੈ, ਤੁਹਾਡਾ ਵੀ ਫਾਇਦਾ ਹੋਏਗਾ। ਔਰ ਜਿਹੜਾ ਜਿੰਦੇ ਕੋਲ ਵੀਡੀਓ ਆ, ਗਲੇ ਤੇ ਕਢਾਈ ਦੇਖੋ ਕਿੱਡੀ ਪਿਆਰੀ ਕੱਢੀ ਹੋਈ ਹੈ।
ਤੇ ਭਾਜੀ ਸ਼ੇਅਰ ਵਾਲਿਆਂ ਦਾ ਧਮਾਕਾ ਕਰ ਦਿਓ ਫਿਰ ਇੱਕ ਵਾਰ।
ਇਹ 600 650 ਵਾਲਾ ਸੂਟ ਹੈ ਜੀ, ਸਿਰਫ 350 ਰੁਪਏ ਦਾ, 350 ਰੁਪਏ ਦਾ। ਪਿਓਰ ਕਾਟਨ ਦੇ ਸੂਟ ਸਿਰਫ 300-300 ਰੁਪਏ ਦੇ, 300-300 ਰੁਪਏ ਦੇ ਜੀ, 300-300 ਰੁਪਏ ਦੇ।
ਸੋ ਦੇਖੋ ਜੀ, ਡਿਜ਼ਾਈਨਿੰਗ ਕਿੰਨੀ ਪਿਆਰੀ ਪਿਆਰੀ ਹੈ ਕਿ ਭਾਜੀ 300 ਵਾਲੇ ਆਰਟੀਕਲ ਦੇ ਵਿੱਚ ਵੀ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਭਾਜੀ ਕਹਿੰਦੇ ਆ ਦੇਖੋ ਕੀ ਆ ਕਮਾਲ ਦੇ ਆਰਟੀਕਲ ਤੁਹਾਨੂੰ 300 300 ਚ ਦੇਣੇ ਆ।
450 ਲੈ ਫੜ, ਉਹ ਕਢਾਈਆਂ ਲੈ ਫੜ, ਕਢਾਈਆਂ ਲੈ। ਇਹ ਸ਼ਕਤੀ ਮਾਨਾ ਵਾ, ਇਹ ਆ ਕੇ ਸ਼ਕਤੀ ਮਾਨਾ ਆ ਸੱਟ,
ਤੁਸੀਂ ਵੀਡੀਓ 'ਚ ਸ਼ੇਅਰ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ ਕਰੋ।
ਆ ਸੱਟ ਰਾਹੁਲ, ਰਾਹੁਲ।
ਚਾਰ ਸੂਟ ਭਾਜੀ ਨੇ ਅਨਾਉਂਸ ਕੀਤੇ ਆ ਤੇ ਚਾਰ ਸੂਟ ਇਹਦੇ ਨਾਲ ਦੇ ਭਾਜੀ ਆ ਦਿਖਾ ਦਿਓ। ਚਾਰ ਸੂਟ Punjab Aab Tak channel ਵੱਲੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ, ਅੰਗੂਠੇ ਨੂੰ ਨੱਪੋ, ਸਕਰੀਨਸ਼ਾਟ ਸਾਡੇ ਨੰਬਰਾਂ ਤੇ ਭੇਜੋ ਤੇ ਵੀਡੀਓ ਨੂੰ ਪੂਰਾ ਵਾਇਰਲ ਕਰ ਦਿਓ ਜੀ।
ਆਹ ਦੇਖੋ ਜੀ, ਹੁਣ ਪਿਓਰ ਕਾਟਨ ਦੇ ਸੂਟ ਸੰਦਰਾ ਕੰਪਨੀ ਦੇ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੈ ਉੱਪਰ। ਆ ਦੇਖੋ ਜੀ, ਸਿਰਫ 300-300 ਰੁਪਏ ਦੇ, ਹੈਂਡ ਵਰਕ ਦੇ ਕੰਮ ਨਾਲ 300-300 ਰੁਪਏ ਦੇ, ਪਿਓਰ ਕਾਟਨ ਦੇ ਮਲਮਲ ਦੇ ਦੁਪੱਟੇ।
ਸੋ ਬਿਲਕੁਲ ਭਾਜੀ, ਆ ਨਾ ਹੈਂਡ ਵਰਕ ਜਿਹੜਾ ਨਾ ਕਲੋਜ਼ ਕਰਕੇ ਕਰੀ ਦਿਖਾ ਦਿਓ ਕਿ ਜੇਕਰ ਹੈਂਡ ਵਰਕ ਕਹਿ ਰਹੇ ਆ ਤੇ ਵਾਕਈ ਹੈਂਡ ਵਰਕ ਕੀਤਾ ਹੋਇਆ ਗਲੇ ਤੇ। ਤੇ ਆ ਵੀ ਆਰਟੀਕਲ ਭਾਜੀ ਕਹਿੰਦੇ ਆ ਤੁਹਾਨੂੰ 300 300 ਰੁਪਏ ਦੇ ਵਿੱਚ ਇਸ ਸਟਾਕ ਕਲੀਅਰੈਂਸ ਸੇਲ ਦੇ ਵਿੱਚ, ਇਸ ਸੇਲ ਮੇਲੇ ਦੇ ਵਿੱਚ ਦੇਣ ਜਾ ਰਹੇ ਆ।
ਇਹ ਪਿੱਛੇ ਕਰ ਲੈ ਲਿਫਾਫੇ ਚੱਕ ਲੈ।
ਸੋ ਛੇਤੀ ਛੇਤੀ ਆ ਜਾਓ ਤੁਸੀਂ।
ਆਹ ਦੇਖੋ ਜੀ, ਹੈਂਡ ਵਰਕ ਦੇ ਕੰਮ ਨਾਲ 300-300 ਰੁਪਏ ਦੇ। ਆਹ ਦੇਖੋ ਏਕੇ ਟੈਕਸ ਬ੍ਰਾਂਡ ਦੇ ਸੂਟ, ਜਿਹੜੇ ਮਾਰਕੀਟ 'ਚ ਲੋਕੀ 550 ਰੁਪਏ ਦਾ ਸੂਟ ਵੇਚਦੇ ਆ, ਕੰਨੀ ਕੰਨੀ ਦਾ ਮੋਹਰ ਹੁੰਦੀ ਹੈ ਰਾਮਟੈਕਸ ਏਕੇ ਟੈਕਸ ਦੀ। ਇਹ ਸਿੰਮੀ ਟੈਕਸਟਾਈਲ ਦੇ ਮਿਲਣਾ ਸਿਰਫ 400 ਰੁਪਏ ਦਾ ਸੂਟ ਤੁਹਾਨੂੰ 5 ਮੀਟਰ। ਆਹ ਦੇਖੋ ਜੀ, ਏਕੇ ਟੈਕਸ ਰਾਮਟੈਕਸ ਦੀ ਮੋਹਰ ਲੱਗੀ ਹੁੰਦੀ ਹੈ।
ਤੇ ਭਾਜੀ ਮੋਹਰ ਦਿਖਾਓ ਜਰਾ।
ਇਹ ਮਿਲੂਗਾ ਸਿਰਫ ਪੂਰੇ ਥਾਨ ਤੇ 400-400 ਰੁਪਏ ਦਾ ਸੂਟ ਮਿਲੇਗਾ ਜੀ।
ਸੋ ਬਿਲਕੁਲ ਭਾਜੀ ਆ ਦਿਖਾ ਦਿਓ ਕਿ ਜੇਕਰ ਤੁਹਾਨੂੰ ਕਹਿ ਰਹੇ ਆ ਇੱਕ ਟੈਕਸ ਤੇ ਬ੍ਰਾਂਡ ਦੀ ਮੋਹਰ ਤੁਹਾਨੂੰ ਦਿਖਾਤੀ ਆ, ਰੇਟ ਭਾਜੀ ਕਹਿੰਦੇ 400 400 ਰੁਪਏ ਦੇ ਵਿੱਚ ਦਵਾਂਗੇ।
ਆਹ ਦੇਖੋ, ਕਲਰ ਡਿਜ਼ਾਈਨ ਦੇਖੋ ਕਿੰਨੇ ਆਉਂਦੇ ਇਹਨਾਂ ਵਿੱਚ।
ਕੀ ਬ੍ਰਾਂਡ ਦੇ ਸੂਟ ਜੀ, ਡਿਜ਼ਾਈਨਿੰਗ ਚੈੱਕ ਕਰੋ, ਜਿਵੇਂ ਕੋਈ ਹਾਰ ਬਣਿਆ ਹੁੰਦਾ ਵਿੱਚ। ਆ ਦੇਖੋ ਜੀ, ਖੋਲ ਕੇ ਦਿਖਾਓ ਜੀ ਪੀਸ ਵਾਲਾ ਵੀਵਰਸ ਨੂੰ।
ਸੋ ਬਿਲਕੁਲ ਜੀ, ਤੁਹਾਨੂੰ ਖੋਲ ਕੇ ਆਰਟੀਕਲ ਦਿਖਾਈਏ ਕਿ ਤੁਹਾਨੂੰ ਵੀ ਨਜ਼ਾਰਾ ਆਵੇ ਪੂਰਾ। ਤੇ ਭਾਜੀ, ਪਿੰਕੀ ਬ੍ਰਾਂਡ ਦਾ ਆਰਟੀਕਲ ਇਹ ਕਿਸ ਰੇਟ 'ਚ ਮਿਲੂਗਾ ਜੀ?
ਇਹ ਸਿੰਮੀ ਟੈਕਸਟਾਈਲ ਦੇ ਮਿਲੂਗਾ ਸਿਰਫ ਤੇ ਸਿਰਫ 375 ਰੁਪਏ ਦਾ ਸੂਟ ਜੀ।
ਸੋ ਦੇਖੋ ਜੀ,
ਦੇਖੋ ਕੁਆਲਿਟੀ, ਫੋਟੋਆਂ ਨਾਲ ਆਣਗੀਆਂ, ਡਿਜ਼ਾਈਨ ਬੜੇ ਆਉਂਦੇ ਹੁੰਦੇ ਸਿੰਮੀ ਟੈਕਸਟਾਈਲ ਤੇ। ਆ ਦੇਖੋ ਜੀ,
ਸੋ ਦੇਖੋ ਜੀ, ਫੋਟੋ ਵਾਲੇ ਆਰਟੀਕਲ ਆ ਨਜ਼ਾਰੇਦਾਰ, ਇਧਰ ਭਾਜੀ ਦਿਖਾ ਦਿਓ। ਤੇ ਕੱਪੜਾ ਮੂੰਹੋਂ ਬੋਲਦਾ, ਡਿਜ਼ਾਈਨਿੰਗ ਦਿਖਾ ਦਿਓ।
ਦੇਖੋ ਕਿੰਨੇ ਡਿਜ਼ਾਈਨ ਹੈ,
ਤੇ ਭਾਜੀ ਕਹਿੰਦੇ ਆ ਡਿਜ਼ਾਈਨਿੰਗ ਵੀ ਤੁਹਾਨੂੰ 375 ਰੁਪਏ ਦੇ ਵਿੱਚ ਬ੍ਰਾਂਡ ਦੇ ਰਹੇ ਆ, ਬ੍ਰਾਂਡ ਕੋਈ ਦੇਸੀ ਮਾਲ ਨਹੀਂ ਦੇ ਰਹੇ।
ਬ੍ਰਾਂਡਡ ਆਰਟੀਕਲ, ਫੋਟੋਆਂ ਨਾਲ ਆਂਦੀਆਂ ਬੁਟੀਕ ਵਾਲੀਆਂ। ਦੇਖੋ ਜੀ, ਅੱਧਾ ਪੀਸ ਬਣਨਗੇ ਜਿੱਦਾਂ ਫੋਟੋ 'ਚ ਬਣਿਆ ਹੋਇਆ ਵਾ। ਦੁਪੱਟੇ ਮਲ ਕਾਟਨ ਦੇ ਖੁੱਲੇ ਡੁੱਲੇ, ਕੁੱਟ ਕੁੱਟ ਕੇ ਹੰਡਾਈ ਚੱਲੋ, ਕੱਪੜੇ ਨੂੰ ਕੁਛ ਨਹੀਂ ਹੋਏਗਾ, ਅਸੀਂ ਜ਼ਿੰਮੇਵਾਰ ਬੈਠੇ ਹਾਂ ਜੀ। ਸਿਰਫ ਤੇ ਸਿਰਫ 375 ਰੁਪਏ ਦਾ ਸੂਟ ਮਿਲੇਗਾ ਤੁਹਾਨੂੰ। ਪਿਓਰ ਕਾਟਨ ਦੇ ਸੂਟ, ਕੈਮਰਿਕ ਦੇ ਗਲੇ ਦੇ ਵਰਕ ਆਏਗਾ, ਨਾਲ ਇਹਦੇ ਪੌਂਚੂ ਦੇ ਕਢਾਈ ਕੱਢੀ ਹੋਏਗੀ। ਇਹ ਵੀ ਤੁਹਾਨੂੰ ਸਿੰਮੀ ਟੈਕਸਟਾਈਲ ਦੇ ਮਿਲਨੇ ਆ ਸਿਰਫ 450 ਰੁਪਏ ਦਾ ਸੂਟ, ਕੈਮਰਿਕ ਦੀ ਸਲਵਾਰਾਂ ਔਰ ਦੁਪੱਟੇ ਮਲ ਕਾਟਨ ਦੇ ਪ੍ਰਿੰਟ ਦੇ। ਬਾਜ਼ਾਰ 'ਚ 795, 695 ਵਿਕਣ ਵਾਲੇ ਸੂਟ ਸਿੰਮੀ ਟੈਕਸਟਾਈਲ ਦੇ ਮਿਲਨੇ 450 ਰੁਪਏ ਦੇ।
ਇਹ ਭਾਜੀ ਵੈਰਾਈਟੀ ਕਿੰਨੀ ਕੁ ਲੈ ਜੀ ਯਾਰ? ਆਰਟੀਕਲ ਜਿਹੜੇ ਆ ਨਾ, ਇੱਕ ਨਹੀਂ, ਦੋ ਨਹੀਂ, ਤੁਸੀਂ 100-100 ਡਿਜ਼ਾਈਨ ਦਿਖਾ ਰਹੇ ਜੇ, ਕਿੰਨੀ ਕੁ ਵੈਰਾਈਟੀ ਆ ਗਈ ਆਪਣੇ ਕੋਲ?
ਬੜੀ ਵੈਰਾਈਟੀ ਪਈ ਹੈ ਜੀ, ਮੇਲਾ ਲਾਤਾ ਹੈ, ਆਫਰਾਂ ਲਾਤੀਆਂ ਹੋਈਆਂ, ਸਟਾਕ ਕਲੀਅਰੈਂਸ ਸੇਲ ਲੱਗੀ ਹੋਈ ਹੈ, ਸਟਾਕ ਬਹੁਤ ਪਿਆ ਸਾਡੇ ਕੋਲ, ਕਲੀਅਰ ਕਰਨਾ ਵਾ। ਆ ਕੇ ਆਪਣੇ ਫਾਇਦੇ ਕਰਾ ਲਓ, ਜਿਹੜੇ ਘਰ ਵੇਚ ਰਹੇ ਉਹ ਵੀ ਆ ਜਾਓ, ਜਿਨ੍ਹਾਂ ਨੇ ਆਪਣੀ ਯੂਜ਼ ਲਈ ਲੈਣੇ ਉਹ ਵੀ ਆ ਜਾਓ, ਜਿਹੜਾ ਮਰਜ਼ੀ ਆ ਕੇ ਲੈ ਜਾਏ 450 ਰੁਪਏ ਦਾ।
ਸੋ ਦੇਖੋ ਜੀ, 450 ਵਾਲੇ ਆਰਟੀਕਲ ਜਿਹੜੇ ਆ ਨਾ, ਬਹੁਤ ਹੀ ਨਜ਼ਾਰੇਦਾਰ ਆ, ਸਾਰਾ ਪਿਆਰਾ ਪਿਆਰਾ ਵਰਕ ਕੀਤਾ ਹੋਇਆ ਵਾ ਉੱਤੇ। ਤੇ ਇਸ ਤੋਂ ਇਲਾਵਾ ਅੱਗੇ ਹੋਰ ਵੀ ਧਮਾਕੇ ਤੁਹਾਡੇ ਵਾਸਤੇ ਕਰਨ ਜਾ ਰਹੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ।
ਆ ਲਓ ਹੁਣ ਸੁਪਰ ਟੈਕਸ ਬ੍ਰਾਂਡ ਦੇ ਸੂਟ, ਕਪੜਾ ਮੀਟਰ ਨਾਲ ਨਾਪ ਕੇ ਦਵਾਂਗੇ 5-5 ਮੀਟਰ ਦਾ, 5-5 ਮੀਟਰ ਦੇ ਸੂਟ, ਦੁਪੱਟੇ ਮਲ ਕਾਟਨ ਦੇ 550-500 ਦੇ ਵਿਕਦੇ ਆ, ਪਰ ਸਿੰਮੀ ਟੈਕਸਟਾਈਲ ਦੇ ਮਿਲਨੇ ਤੁਹਾਨੂੰ 375 ਰੁਪਏ ਦਾ ਸੂਟ ਜੀ ਸਿਰਫ।
ਸੋ ਦੇਖੋ ਜੀ, 375 ਰੁਪਏ ਦੇ ਵਿੱਚ ਬ੍ਰਾਂਡਡ ਘਰਾਂ ਦੇ ਮਾਲ। ਭਾਜੀ ਆਰਟੀਕਲ ਦਿਖਾਓ, ਬੜੇ ਹੀ ਕਮਾਲ ਦੇ ਆਰਟੀਕਲ ਆ। ਤੇ ਇੱਧਰ ਦਿਖਾਓ, ਭਾਜੀ ਕਹਿੰਦੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਇੱਧਰ ਡਿਜ਼ਾਈਨ ਦਿਖਾਓ ਕਿ ਡਿਜ਼ਾਈਨ ਤੁਹਾਨੂੰ ਕਿੰਨੇ ਮਿਲਨੇ ਸਿਰਫ ਤੇ 350 ਰੁਪਏ ਦੇ ਵਿੱਚ।
ਆਹ ਦੇਖੋ ਜੀ ਹੁਣ, ਇਹ ਦੇਖੋ ਜੀ ਹੁਣ ਕੈਮਰਿਕ ਕਾਟਨ ਦਾ ਸੂਟ, ਲੋਕੀ ਬਿਨਾਂ ਦੁਪੱਟੇ ਤੋਂ ਹੋਲਸੇਲ ਵਿੱਚ 450 ਦਾ ਵੇਚਦੇ ਆ। ਅਸੀਂ ਪਿਓਰ ਕੈਮਰਿਕ ਦਾ ਸੂਟ ਦੁਪੱਟਾ ਨਾਲ ਦਵਾਂਗੇ ਔਰ ਦਵਾਂਗੇ ਤੁਹਾਨੂੰ ਸੁਪਰ ਟੈਕਸ ਕੰਪਨੀ ਦੇ, ਮੋਹਰਾਂ ਲੱਗੀ ਹੋਣੀ ਹੈ, ਤੁਹਾਨੂੰ ਦਿਖਾਉਂਦੇ ਆ। ਸਿਰਫ 390 ਰੁਪਏ ਦਾ ਸੂਟ ਹੈ, 650 ਤੋਂ 550 ਵੇਚ ਕੇ ਵੀ ਤੁਸੀਂ ਚੰਗੇ ਪੈਸੇ ਕਮਾ ਸਕਦੇ ਹੋ। ਆਹ ਦੇਖੋ ਜੀ ਐਚ ਸੂਟ ਬ੍ਰਾਂਡ ਦੇ ਸੂਟ, ਇਹ ਵੀ ਸਿੰਮੀ ਟੈਕਸਟਾਈਲ ਦੇ ਬਹੁਤ ਡਿਮਾਂਡਡ ਚੀਜ਼ ਹੈ ਜੀ। ਆਹ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾਉਂਦੇ ਆ ਵੀਵਰਸ। ਆਹ ਦੇਖੋ ਜੀ ਪਿਓਰ ਕਾਟਨ ਦਾ ਸੂਟ, ਬ੍ਰਾਂਡਡ ਚੀਜ਼ਾਂ। ਆਹ ਦੇਖੋ ਜੀ front heavy, back pure cotton ਦੀ, ਇਹ ਵੀ ਮਿਲੂਗਾ ਸਿਰਫ ਤੇ ਸਿਰਫ ਤੁਹਾਨੂੰ 400 ਰੁਪਏ ਦਾ ਸੂਟ ਸਿੰਮੀ ਟੈਕਸਟਾਈਲ ਤੇ।
ਤੇ
ਪਿਓਰ ਕਾਟਨ ਦਾ ਸੂਟ 400 ਰੁਪਏ ਦਾ।
ਭਾਜੀ ਇਸ ਤੋਂ ਇਲਾਵਾ ਜਿਸ ਤਰ੍ਹਾਂ ਅੱਗੇ ਰੱਖੜੀ ਦਾ ਤਿਉਹਾਰ ਆ ਰਿਹਾ ਤੇ ਉਹਦੇ ਵਾਸਤੇ ਜਿਸ ਤਰ੍ਹਾਂ ਕੋਈ ਸੂਟ ਹੁੰਦੇ ਕਢਾਈਆਂ ਵਾਲੇ, ਉਹ ਵੀ ਹੈਗੇ ਆਪਣੇ ਕੋਲ ਜੀ?
ਸਭ ਕੁਝ ਹੁੰਦਾ ਆਪਣੇ ਕੋਲ, ਸਭ ਕੁਝ ਹੁੰਦਾ ਹੈ। ਬਾਕੀ ਇਸ ਟਾਈਮ ਜ਼ਿਆਦਾ ਪ੍ਰਿੰਟ ਸੂਟ ਤਾਂ ਦਿਖਾ ਰਹੇ ਹਾਂ, ਕੋਈ ਪ੍ਰਿੰਟ ਸੂਟਾਂ ਦੀ ਇਸ ਟਾਈਮ ਫੁੱਲ ਡਿਮਾਂਡ ਹੈ ਗਰਮੀ ਕਰਕੇ। ਆਹ ਦੇਖੋ ਜੀ ਰਿਓਨ ਕਾਟਨ, ਜਿਹੜਾ ਬਾਜ਼ਾਰ 'ਚ 650 ਦਾ ਸੂਟ ਵਿਕਦਾ, ਇਹ ਸਿੰਮੀ ਟੈਕਸਟਾਈਲ ਤੇ ਮਿਲਣਾ 350 ਰੁਪਏ ਦਾ ਸੂਟ ਜੀ।
ਸੋ ਦੇਖੋ ਜੀ, ਕਮਾਲ ਦੀਆਂ ਵੈਰਾਈਟੀਆਂ ਵਾ, ਕੱਪੜੇ ਦੀ ਭਾਜੀ ਕੁਆਲਿਟੀ ਜਿਹੜੀ ਹੈ ਨਾ ਬਹੁਤ ਹੀ ਜ਼ਿਆਦਾ ਨਜ਼ਾਰੇਦਾਰ ਆ।
ਡਿਜ਼ਾਈਨ ਚੈੱਕ ਕਰੋ, ਦੁਪੱਟੇ ਨਾਲ ਆਣਗੇ, 5-5 ਮੀਟਰ ਕੱਪੜਾ, ਚੁੰਨੀ ਨਾਲ, 350 ਰੁਪਏ ਦਾ, 350 ਰੁਪਏ ਦਾ। ਸੋ ਵੈਰਾਈਟੀ ਇੱਦਾਂ ਦੀ ਬਹੁਤ ਹੈ ਸਿੰਮੀ ਟੈਕਸਟਾਈਲ ਤੇ। ਸਭ ਚੀਜ਼ਾਂ ਤੁਹਾਨੂੰ ਸਿੰਮੀ ਟੈਕਸਟਾਈਲ ਤੇ ਮਿਲਣੀਆਂ ਵਾਜਿਬ ਰੇਟਾਂ ਤੇ। ਆਹ ਲੋ ਪਿਓਰ ਦੁਪੱਟਿਆਂ ਵਾਲੇ ਸੂਟ ਲਓ ਜੀ, 5-5 ਮੀਟਰ ਦਾ ਸੂਟ ਆਏਗਾ ਜੀ, ਦੁਪੱਟਾ ਆਏਗਾ ਫੁੱਲ ਪਿਓਰ ਦਾ। ਤੇਜਨ ਕੰਪਨੀ ਦੇ ਸੂਟ ਇਹ ਵੀ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ ਸਿੰਮੀ ਟੈਕਸਟਾਈਲ ਦੇ ਵਾਜਿਬ ਰੇਟਾਂ 'ਚ। ਆਹ ਲੋ ਮੋਹਨ ਬ੍ਰਾਂਡ ਦੇ ਸੂਟ, ਪਿਓਰ ਕੈਮਰਿਕ ਦੇ 795 ਵਾਲੇ ਸੂਟ, 450 ਰੁਪਏ ਦਾ ਸੂਟ ਮਿਲੇਗਾ। ਉੱਪਰ ਆਰੀ ਦਾ ਕੰਮ ਕੀਤਾ ਹੋਇਆ, ਦੁਪੱਟਾ ਨਾਲ ਆਏਗਾ ਪਿਓਰ ਕਾਟਨ ਦਾ,
ਸੋ ਦੇਖੋ ਜੀ, ਆਰਟੀਕਲ ਬੜੇ ਹੀ ਬਾਕਮਾਲ ਆ। ਇੱਧਰ ਭਾਜੀ ਆਰਟੀਕਲ ਦਿਖਾ ਦਿਓ, ਫਿਰ ਦੁਪੱਟਾ ਦਿਖਾ ਦਿਓ, ਫਿਰ ਰੇਟ ਦਿਖਾ ਦਿਓ। ਬਹੁਤ ਹੀ ਨਜ਼ਾਰੇਦਾਰ ਰੇਟਾਂ ਦੇ ਉੱਤੇ ਆ ਸੂਟ ਤੁਹਾਨੂੰ ਮਿਲਣ ਜਾ ਰਹੇ ਆ ਜੀ।
ਜਾਮ ਪ੍ਰਿੰਟ ਵਾਲੇ ਸੂਟ। ਆ ਲਓ ਜੀ ਜਾਮ ਪ੍ਰਿੰਟ ਦੇ ਸੂਟ, ਡਿਜ਼ਾਈਨਿੰਗ ਚੈੱਕ ਕਰੋ, ਉੱਪਰ ਹੈਂਡ ਵਰਕ ਦਾ ਕੰਮ ਆਏਗਾ, ਦੁਪੱਟਾ ਆਏਗਾ ਪਿਓਰ ਦਾ। ਇਹ ਵੀ ਮਿਲਣਾ ਬਿਲਕੁਲ ਵਾਜਿਬ ਰੇਟਾਂ ਦੇ ਸਿੰਮੀ ਟੈਕਸਟਾਈਲ ਤੇ ਤੁਹਾਨੂੰ।
ਸੋ ਬਿਲਕੁਲ ਸਟਾਕ ਬਹੁਤ ਜ਼ਿਆਦਾ ਵਾ ਭਾਜੀ, ਇੱਕ ਵਾਰੀ ਕੈਮਰਾ ਘੁਮਾ ਦਿਓ ਕਿ ਆ ਸਾਰਾ ਸਟਾਕ ਤੁਹਾਡੇ ਵਾਸਤੇ ਹੀ ਆ। ਸੋ ਛੇਤੀ ਛੇਤੀ ਆਓ।
ਇਹ ਤੇ ਨੀਚੇ ਹਾਲੇ ਉੱਪਰ ਦੋ ਫਲੋਰ ਹੋਰ ਭਰੇ ਪਏ ਆ ਸਟੋਰ ਨਾਲ, ਸਟਾਕ ਨਾਲ। ਆ ਲਓ ਪਿਓਰ ਕਾਟਨ ਦੇ ਸੂਟ ਦੇਖੋ, ਡਿਜ਼ਾਈਨਿੰਗ ਚੈੱਕ ਕਰੋ ਜੀ, ਅੰਕੁਰ ਬ੍ਰਾਂਡ ਦੇ ਦੁਪੱਟੇ ਮਲ ਕਾਟਨ ਦੇ, ਇਹ ਵੀ ਤੁਹਾਨੂੰ ਮਿਲਨੇ ਆ ਬਿਲਕੁਲ ਵਾਜਿਬ ਰੇਟਾਂ ਦੇ ਸਿੰਮੀ ਟੈਕਸਟਾਈਲ ਤੇ। ਆ ਦੇਖੋ ਜੀ,
ਸੋ ਬਿਲਕੁਲ ਇੱਕ ਇੱਕ ਆਰਟੀਕਲ ਜਿਹੜਾ ਨਾ ਬਹੁਤ ਹੀ ਨਜ਼ਾਰੇਦਾਰ ਆ ਕਿ ਤੁਸੀਂ ਦੇਖੋ, ਤੁਹਾਨੂੰ ਪੂਰਾ ਨਜ਼ਾਰਾ ਆਉਣ ਵਾਲਾ ਵਾ। ਲੇਟੈਸਟ ਵੈਰਾਈਟੀਆਂ ਤੁਹਾਨੂੰ ਦੇ ਰਹੇ ਆ ਸੇਲ ਧਮਾਕੇ ਦੇ ਵਿੱਚ। ਸੋ ਨਜ਼ਾਰੇਦਾਰ article.
ਆ ਲਓ Pure glace cotton ਦੇ ਸੂਟ, ਦੁਪੱਟੇ ਆਣਗੇ ਪਿਓਰ ਦੇ, ਫੁੱਲ ਪਿਓਰ ਦੇ ਦੁਪੱਟੇ, ਸਿਰਫ ਤੇ ਸਿਰਫ 750 ਰੁਪਏ ਦੇ ਸਿੰਮੀ ਟੈਕਸਟਾਈਲ ਤੇ। ਬਹੁਤ ਸਿੰਮੀ ਟੈਕਸਟਾਈਲ ਤੇ ਆ ਦੇਖੋ ਜੀ, ਸਿਰਫ 750 ਰੁਪਏ ਦਾ, ਦੁਪੱਟੇ ਆਣਗੇ ਪਿਓਰ ਦੇ। ਆ ਬੁਟੀਕ ਵਾਲੇ ਸੂਟ ਦੇਖੋ ਜੀ, ਜਾਮ ਪ੍ਰਿੰਟ ਦੇ ਉੱਤੇ, ਕੋਈ 1500 ਮੰਗਦਾ, ਕੋਈ ਮੰਗਦਾ 1600। ਆਹ ਫੋਟੋ 'ਚ ਜਿੱਦਾਂ ਬਣਿਆ ਇੱਦਾਂ ਹੀ ਬਣੇਗਾ, ਨਾਲ ਇਹਦੇ ਆਊਗੇ ਬਾਜੂ ਦੇ ਕੰਮ। ਇਹ ਵੀ ਮਿਲੂਗੇ 795 ਰੁਪਏ ਦਾ ਸਿਰਫ ਸਿੰਮੀ ਟੈਕਸਟਾਈਲ ਤੇ। ਇਹਦੇ 'ਚ ਵੀ ਬੜੀ ਡਿਜ਼ਾਈਨਿੰਗ ਹੁੰਦੀ ਹੈ ਆਪਣੇ ਕੋਲ ਆ ਰਾਹੁਲ।
ਸੋ ਬਿਲਕੁਲ ਇੱਕ ਇੱਕ ਆਰਟੀਕਲ ਬੜਾ ਹੀ ਕਮਾਲ ਦਾ ਵਾ। ਇੱਧਰ ਵੈਰਾਈਟੀਆਂ ਭਾਜੀ ਦਿਖਾ ਦਿਓ ਕਿ ਬਹੁਤ ਹੀ ਬਾਕਮਾਲ ਵੈਰਾਈਟੀਆਂ ਤੁਹਾਨੂੰ ਦੇ ਰਹੇ ਆ। ਸੋ ਇਸ ਤੋਂ ਇਲਾਵਾ ਲਓ ਜੀ, ਭਾਜੀ ਕਹਿੰਦੇ ਕਿ ਕਢਾਈਆਂ ਵਾਲੇ ਸੂਟ ਵੀ ਆ ਗਏ ਜੀ।
ਉਹ ਬਿਨਾਂ ਚੁੰਨੀ ਵਾਲੇ ਸੂਟ ਵੀ ਦਿਖਾਈ, ਬਿਨਾਂ ਚੁੰਨੀ ਵਾਲੇ। ਆਹ ਦੇਖੋ ਜੀ, ਗਲੇ ਦੇ ਮੋਰਨੀ, ਬਾਜੂ ਦੇ ਮੋਰਨੀ, ਇਹ ਵੀ ਮਿਲੇਗੀ ਤੁਹਾਨੂੰ ਬਿਲਕੁਲ ਵਾਜਿਬ ਰੇਟਾਂ ਦੇ ਸਿੰਮੀ ਟੈਕਸਟਾਈਲ ਤੇ। ਵਿਆਹ ਸ਼ਾਦੀਆਂ ਵਾਲੇ ਸੂਟ ਜਿਹੜੇ 1000 ਤੋਂ 1200-1200 ਦੇ ਵਿਕਦੇ ਆ, ਇਹ ਸਿੰਮੀ ਟੈਕਸਟਾਈਲ ਦੇ ਦੁਪੱਟੇ ਵਰਕ ਦਾ ਮਿਲਨੇ ਆ 550 ਰੁਪਏ ਦਾ ਸੂਟ ਜੀ ਸਿੰਮੀ ਟੈਕਸਟਾਈਲ ਤੇ, 550।
ਭਾਜੀ 550 ਰੁਪਏ ਦੇ ਵਿੱਚ ਇੰਨਾ ਹੈਵੀ ਵਰਕ।
ਇਹ ਸਾਰੇ ਹੈਵੀ ਵਰਕ ਵਾਲੇ ਦੁਪੱਟਿਆਂ ਦੇ ਨਾਲ ਕਢਾਈਆਂ ਆਣਗੀਆਂ, 550, 550, 550। ਇਹ ਸੈਂਪਲ ਦਿਖਾ ਰਹੇ ਹਾਂ ਜੀ, ਇੱਦਾਂ ਦੀ ਡਿਜ਼ਾਈਨਿੰਗ ਬਹੁਤ ਹੁੰਦੀ ਹੈ ਸਾਡੇ ਕੋਲ। ਆਹ ਦੇਖੋ ਜੀ, ਇਹ ਵੀ 550 ਰੁਪਏ 'ਚ ਆਈਨਾ ਬ੍ਰਾਂਡ ਦੇ ਸੂਟ, ਦੁਪੱਟਿਆਂ ਦੇ ਨਾਲ ਕਢਾਈਆਂ ਕੱਢੀਆਂ ਹੋਣਗੀਆਂ। ਦੇਖੋ ਜੀ, ਕਿੱਡੇ ਪਿਆਰੇ ਪਿਆਰੇ ਡਿਜ਼ਾਈਨ, ਕਿੱਡੀ ਪਿਆਰੀ ਪਿਆਰੀ ਵੈਰਾਈਟੀ, ਸਿਰਫ ਤੇ ਸਿਰਫ ਸਿੰਮੀ ਟੈਕਸਟਾਈਲ ਤੇ।
ਤੇ ਭਾਜੀ ਇੱਕ ਵਾਰੀ ਐਡਰੈਸ ਜ਼ਰੂਰ ਦੱਸੋ ਪ੍ਰੋਪਰ।
ਐਡਰੈਸ ਲੁਧਿਆਣੇ ਵਿੱਚ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ 2 ਨੰਬਰ ਕੁੱਚੇ ਸਾਡੀ ਸ਼ਾਪ ਹੈ ਸਿੰਮੀ ਟੈਕਸਟਾਈਲ ਦੇ ਨਾਮ ਤੇ।
ਇਨ ਕੇਸ ਤੁਹਾਨੂੰ ਨਹੀਂ ਪਤਾ ਚੱਲਦਾ, ਤੁਸੀਂ ਦੋ ਗੁਰਦੁਆਰਾ ਸਾਹਿਬ ਕੋਲ ਆ ਕੇ ਸਾਨੂੰ ਕਾਲ ਕਰ ਸਕਦੇ ਹੋ, ਸਾਡਾ ਮੁੰਡਾ ਆ ਕੇ ਤੁਹਾਨੂੰ ਲੈ ਵੀ ਜਾਏਗਾ। ਔਰ ਬਾਰ-ਬਾਰ ਕਹਿ ਰਿਹਾ ਵਾਂ, ਆਫਰ ਲੱਗੀ ਹੋਈ ਹੈ, ਬਹੁਤ ਫਾਇਦਾ ਕਰਾ ਰਹੇ ਹਾਂ। ਅਗਰ ਤੁਸੀਂ ਆਪਣਾ ਫਾਇਦਾ ਕਰਾਉਣਾ, ਆਪਣਾ ਵੀ ਕਰਾਓ ਔਰ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਰਿਸ਼ਤੇਦਾਰਾਂ ਦਾ, ਲੋਕਾਂ ਦਾ ਫਾਇਦਾ ਕਰਾਓ। ਬਹੁਤ ਘੱਟ ਰੇਟ 'ਚ ਕੱਪੜਾ ਸਿੰਮੀ ਟੈਕਸਟਾਈਲ ਤੇ ਮਿਲ ਰਿਹਾ। ਜਿਹੜਾ ਮੇਰਾ ਭਾਈ ਭੈਣ ਘਰ ਬੈਠੇ ਕੰਮ ਕਰ ਰਿਹਾ ਜਾਂ ਕੰਮ ਕਰਨ ਦੀ ਸੋਚ ਰਿਹਾ, ਅੱਖਾਂ ਮੀਚ ਕੇ ਸਿੰਮੀ ਟੈਕਸਟਾਈਲ ਕੋਲ ਆਓ। ਅਗਰ ਤੁਸੀਂ 50,000 ਦਾ ਕੱਪੜਾ ਲੈਣਾ ਹੋਊਗਾ, ਕੱਪੜਾ 50,000 ਦਾ ਮਿਲੂਗਾ, 25,000 ਤੁਸੀਂ ਆਪਣਾ ਕੈਸ਼ ਵਾਪਸ ਲੈ ਕੇ ਜਾਓਗੇ। ਉਹੀ ਕੱਪੜਾ ਅਸੀਂ ਤੁਹਾਨੂੰ 25,000 'ਚ ਬਣਾ ਕੇ ਦੇਵਾਂਗੇ। ਐਡਾ ਤੁਹਾਡਾ ਫਾਇਦਾ ਹੋਊਗਾ ਔਰ ਸਾਡੇ ਕੱਪੜੇ 200, 300, 400 ਦਾ ਮੁਨਾਫਾ ਹੋਊਗਾ ਤੁਹਾਨੂੰ। ਜਲਦ ਤੋਂ ਜਲਦ ਵਿਜ਼ਿਟ ਕਰੋ ਸਿੰਮੀ ਟੈਕਸਟਾਈਲ ਤੇ। Thank you viewers.